ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀਵਨ ਦੇ ਵਿੱਚ ਹਰ ਇੱਕ ਬੰਦੇ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਹਰ ਇੱਕ ਬੰਦੇ ਦੀਆਂ ਜ਼ਰੂਰਤਾਂ ਹੁੰਦੀਆਂ ਨੇ ਜਿਸ ਤੋਂ ਬਿਨਾਂ ਬੰਦਾ ਅਧੂਰਾ ਹੈ। ਕੁਝ ਐਸੀਆਂ ਜ਼ਰੂਰਤਾਂ ਨੇ ਜਿਹੜੀਆਂ ਕਿ ਗੁਰੂ ਮਹਾਰਾਜ ਨੂੰ, ਵਾਹਿਗੁਰੂ ਨੂੰ ਜੇ ਉਹਨਾਂ ਤੋਂ ਮੰਗੀਏ ਤਾਂ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਬੁਰਾ ਨਹੀਂ ਲੱਗਦਾ। ਕੀ ਵਾਹਿਗੁਰੂ ਨੂੰ ਬੁਰਾ ਨਹੀਂ ਲੱਗਦਾ ਜੇ ਮੰਗੀਏ। ਸੋ ਬੰਦੇ ਨੂੰ ਜ਼ਿਆਦਾ ਤੋਂ ਜ਼ਿਆਦਾ ਮਾਇਆ, ਧਨ ਦੌਲਤ ਚਾਹੀਦੀ ਹੈ, ਤੇ ਜਿਹੜਾ ਬੰਦਾ ਧਨ ਦੌਲਤ ਪੱਖੋਂ ਕਮਜ਼ੋਰ ਹੈ, ਉਹਦੀ ਹਾਲਤ, ਉਹਦੇ ਹਾਲਾਤ ਸੰਸਾਰ ਵਿੱਚ ਕੀ ਨੇ? ਜੇ ਉਹ 100 ਬੰਦੇ ਵਿੱਚ ਖੜਾ ਕੋਈ ਗੱਲ ਸੱਚ ਦੀ ਕਰ ਦੇਵੇ ਨਾ, ਉਹਦਾ ਕੋਈ ਯਕੀਨ ਨਹੀਂ ਕਰਦਾ। ਔਰ ਜੇ ਉਹ ਕਿਸੇ ਦੇ ਘਰੇ ਇਕੱਲਾ ਵੜ ਜਾਵੇ ਤਾਂ ਲੋਕ ਕਹਿੰਦੇ ਨੇ ਕਿ ਜ਼ਿਆਦਾ ਕੁਝ ਮੰਗਣਗੇ ਜਾਂ ਇਹ ਕੋਈ ਚੋਰੀ ਕਰਕੇ ਲਿਆਵੇਗਾ। ਜਾਣੀ ਕਿ ਮਾਇਆ ਦੇ ਨਾਲ ਬੰਦੇ ਦਾ ਕੱਦ ਮਾਪਿਆ ਜਾਂਦਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੇ ਘਰੇ ਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇ ਸੋ ਪਾਵੇ। ਵੀ ਮਹਾਰਾਜ ਤੇਰੇ ਘਰ ਵਿੱਚ ਭੰਡਾਰੇ ਭਰੇ ਪਏ ਨੇ, ਸਭ ਨਿਧਾਨ, 10 ਅਸ਼ਟ ਨਿਧਾਨ, 10 ਅਸ਼ਟ ਨਿਧਾਨ ਖਜ਼ਾਨੇ 18 ਤਰ੍ਹਾਂ ਦੇ। ਫਿਰ ਗੁਰੂ ਸਾਹਿਬ ਕਹਿੰਦੇ ਸਭ ਘਰ ਤਾਂ ਤੇਰਾ ਸਭ ਕੁਝ ਹੈ, ਤੇਰੇ ਘਰੇ ਸਭ ਕੁਝ ਹੈ, ਪਰ ਜਿਹਨੂੰ ਤੂੰ ਦੇਵੇਂਗਾ ਉਹ ਪ੍ਰਾਪਤ ਕਰੂਗਾ। ਹੁਣ ਦਿੰਦਾ ਕਿਹਨੂੰ ਹੈ? ਜਿਹੜਾ ਵਾਹਿਗੁਰੂ ਨੂੰ ਖੁਸ਼ ਕਰ ਲਵੇ, ਜਾਂ ਜਿਹੜੀ ਮਰਿਆਦਾ ਚਲਾਈ ਹੈ ਜਿਹਦੇ ਨਾਲ ਕਿਸਮਤ ਬਣਦੀ ਹੈ, ਉਹ ਚੀਜ਼ ਆਪਾਂ, ਉਹ ਕੰਮ ਆਪਾਂ ਕਰੀਏ। ਸੋ ਸਭ ਕੁਝ ਮੰਗਣਾ ਚਾਹੀਦਾ ਵਾਹਿਗੁਰੂ ਤੋਂ। ਜਦੋਂ ਮਾਤਾ ਪਿਤਾ, ਇਹ ਮਾਤਾ ਪਿਤਾ ਤੋਂ ਬੱਚੇ ਮੰਗਦੇ ਨੇ, ਜਿਹੜਾ ਮਾਤਾ ਪਿਤਾ ਵਾਹਿਗੁਰੂ ਨੂੰ ਜੋ ਮਾਤਾ ਪਿਤਾ ਮੰਨ ਲਵੇਗਾ ਫਿਰ ਮੰਗੇਗਾ ਉਹ ਤਾਂ। ਇਹ ਜਿਹੜੀ ਸਾਰੀ ਸ੍ਰਿਸ਼ਟੀ ਹੈ, ਇਹ ਬਣਾਈ ਕਿਹਨੇ ਹੈ? ਵਾਹਿਗੁਰੂ ਨੇ। ਸਭ ਕੁਝ ਪ੍ਰਮਾਤਮਾ ਨੇ ਬਣਾਇਆ ਹੈ, ਨਜਾਇਜ਼ ਕੁਝ ਨਹੀਂ ਹੈਗਾ ਇੱਥੇ, ਸਭ ਕੁਝ ਚੰਗਾ ਹੈ। ਸੋ ਕਦੇ ਵੀ ਪਰਮਾਤਮਾ ਤੋਂ ਮੰਗਣ ਵੇਲੇ ਸ਼ਰਮ ਨਹੀਂ ਕਰਨੀ ਚਾਹੀਦੀ। ਬਹੁਤੇ ਕਹਿੰਦੇ ਨੇ ਪਰਮਾਤਮਾ ਤੋਂ ਨਾਮ ਹੀ ਮੰਗਣਾ ਚਾਹੀਦਾ ਹੈ, ਨਾਮ ਮੰਗਣਾ ਚਾਹੀਦਾ। ਜੇ ਆਪਾਂ ਪਰਮਾਤਮਾ ਦੀ ਭਗਤੀ ਕਰਦਿਆਂ ਕਰਦਿਆਂ ਕੁਝ ਮੰਗ ਲਾਂਗੇ, ਉਹ ਨਾਮ ਨਹੀਂ। ਨਾਮ ਵਾਲਾ ਬੰਦਾ ਹੀ ਪਰਮਾਤਮਾ ਤੋਂ ਮੰਗੇਗਾ ਜਿਹੜਾ ਨਾਮ ਜਪੇਗਾ। ਜਿਹਨੇ ਗਰੀਬੀ ਹੰਢਾਈ ਨਹੀਂ ਨਾ, ਉਹ ਗੱਲਾਂ ਕਰਦੇ ਨੇ ਵੀ ਪਰਮਾਤਮਾ ਤੋਂ ਨਾਮ ਮੰਗਣਾ ਚਾਹੀਦਾ, ਨਾਮ ਮੰਗਣਾ ਚਾਹੀਦਾ, ਨਾਮ ਮੰਗਣਾ ਚਾਹੀਦਾ।
ਕਬੀਰ ਸਾਹਿਬ ਪਤਾ ਕੀ ਕਹਿੰਦੇ ਨੇ? ਭੂਖੇ ਭਗਤ ਨਾ ਕੀਜੈ, ਯਹ ਮਾਲਾ ਆਪਣੀ ਲੀਜੈ। ਕਹਿੰਦੇ ਮਹਾਰਾਜ ਸਾਡਿਆਂ ਤੋਂ ਭੁੱਖਿਆਂ ਤੋਂ ਭਗਤੀ ਨਹੀਂ ਹੁੰਦੀ, ਚੱਕ ਆਪਦੀ ਮਾਲਾ। ਗਰੀਬੀ ਜਿਸ ਦੀ ਦੇ ਘਰੇ ਗਰੀਬੀ ਹੈ ਨਾ, ਭੁੱਖਾ ਵੀ ਉਹੀ ਮਰੂਗਾ। ਅਨਾਜ ਮੰਗੋ ਸਤ ਸੀਕਾ, ਸੱਤ ਤਰ੍ਹਾਂ ਦਾ ਅਨਾਜ ਦਿਓ ਮਹਾਰਾਜ। ਇਹ ਪ੍ਰਮਾਤਮਾ ਤੋਂ ਮੰਗਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਮਹਾਰਾਜ ਕੋਲੇ, ਨੰਦ ਸਿੰਘ ਜੀ ਕੋਲੇ ਗਏ, ਮਹਾਰਾਜ ਕੋਲੇ ਇੱਕ ਗਰੀਬ ਬੰਦਾ ਰਿਸ਼ਕੇ ਚਲਾਉਣ ਵਾਲਾ। ਹਾਂ ਬਈ ਪਿਆਰਿਆ, ਕਿਵੇਂ ਆਇਆ? ਬੈਠਾ ਰਿਹਾ, ਬੈਠਾ ਰਿਹਾ। ਕਹਿੰਦੇ ਮਹਾਰਾਜ ਨਾਮ ਦੇ ਦਿਓ। ਸੰਤਾਂ ਕੋਲੇ ਖੁੰਡੀ ਸੀ, ਖੁੰਡੀ ਮਾਰੀ ਪੋਲੀ ਜਿਹੀ। ਕਹਿੰਦੇ ਸ਼ਰਮ ਨਹੀਂ ਆਉਂਦੀ ਤੈਨੂੰ, ਰਿਸ਼ਕਾ ਚਲਾਉਂਦਾ ਤੂੰ, ਤੈਨੂੰ ਨਾਮ ਦੀ ਲੋੜ ਹੈ, ਤੈਨੂੰ ਪੈਸੇ ਦੀ ਲੋੜ ਹੈ, ਪੈਸਾ ਮੰਗ। ਕਿਉਂ ਪੂਰੇ ਸੰਤ ਸੀ ਉਹ, ਜਾ ਕਾ ਕਹਿਆ ਦਰਗਹਿ ਚੱਲੈ, ਉਹਦੀ ਦਰਗਾਹ ਵੀ ਚੱਲਦੀ ਸੀ। ਕਿਸੇ ਪਿਛਲੇ ਕਰਮਾਂ ਕਰਕੇ ਸੰਤਾਂ ਕੋਲੇ ਆ ਗਿਆ। ਉਹ ਕਹਿੰਦਾ ਮਹਾਰਾਜ ਮੈਂ ਕਹਿੰਦੇ ਸੁਣਿਆ ਵੀ ਸੰਤ ਤਾਂ ਨਾਮ ਹੀ ਦਿੰਦੇ ਨੇ। ਕਹਿੰਦੇ ਨਹੀਂ, ਨਾਮ ਦੇ ਨਾਲ ਜੋ ਕੁਛ ਲਮਕਿਆ ਹੋਇਆ ਹੈ ਨਾ, ਜਿਵੇਂ ਸੂਰਜ ਦੇ ਨਾਲ ਕੀ ਲਮਕਿਆ ਹੋਇਆ ਹੈ? ਸੂਰਜ ਦੇ ਨਾਲ ਧੁੱਪ ਲਮਕੀ ਹੋਈ ਹੈ, ਰੌਸ਼ਨੀ ਲਮਕੀ ਹੋਈ ਹੈ, ਵਿਟਾਮਿਨ ਡੀ ਲਮਕਿਆ ਹੋਇਆ ਹੈ, ਸੂਰਜ ਦੇ ਨਾਲ ਬਹੁਤ ਕੁਛ ਹੈ। ਇਸ ਤਰ੍ਹਾਂ ਨਾਮ ਦੇ ਨਾਲ ਸਭ ਕੁਛ ਹੈ। ਨਾਮੇ ਹੀ ਤੇ ਸਾਰਾ ਸੰਸਾਰ ਬਣਿਆ, ਸਭ ਕੁਛ ਹੋਊਗਾ, ਬਿਨ ਸਤਿਗੁਰ ਨਾਮ ਨਾ ਜਾਪੈ। ਸੋ ਗੁਰੂ ਸਾਹਿਬ ਜਿਹੜੇ ਮਹਾਰਾਜ ਪੂਰੇ ਨੇ ਨਾ, ਉਹਨਾਂ ਦੇ ਘਰੇ ਕੁਛ ਨਹੀਂ ਘਾਟ ਹੁੰਦੀ। ਪੂਰੇ ਕਾ ਕੀਆ ਸਭ ਕੁਛ ਪੂਰਾ। ਮਹਾਰਾਜ ਕਹਿੰਦੇ ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇਹੋ ਰਹਾਉ। ਮਾਨ ਮਾਂਗੋ ਤਾਨ ਮਾਂਗੋ ਧਨ ਲਖਮੀ ਸੁਤ ਦੇ। ਮਹਾਰਾਜ ਮੈਨੂੰ ਮਾਨ ਵੀ ਚਾਹੀਦਾ ਹੈ, ਲੋਕਾਂ ਚਾਰ ਬੰਦਿਆਂ 'ਚ ਜਾ ਕੇ ਜਾਵਾਂ ਮੈਂ, ਮੇਰਾ ਸਤਿਕਾਰ ਹੋਵੇ। ਤਾਨ ਮਾਂਗੋ ਜ਼ੋਰ ਵੀ ਚਾਹੀਦਾ, ਸਰੀਰ ਵਿੱਚ ਨਿਰਬਲ ਨਹੀਂ ਹੋਣਾ ਚਾਹੀਦਾ। ਮਾਨ ਮਾਂਗੋ ਧਾਨ ਮਾਂਗੋ ਧਨ ਲਖਮੀ ਸੁਤ ਦੇ ਮਹਾਰਾਜ, ਧਨ ਲਖਮੀ ਮੈਨੂੰ ਪੈਸਾ ਟਕਾ ਵੀ ਦਿਓ ਮਹਾਰਾਜ, ਧਨ ਲਖਮੀ ਸੁਤ ਦੇ ਮਹਾਰਾਜ, ਮੈਨੂੰ ਪੁੱਤਰ ਵੀ ਦਿਓ ਜਿਹਦੇ ਨਾਲ ਮੈਨੂੰ ਮੇਰਾ ਜਿਹੜੀ ਮੈਂ ਕਮਾਈ ਕਰੂੰ ਉਹਨੂੰ ਸਾਂਭਣ ਵਾਲਾ ਵੀ ਹੋਵੇ, ਬੁਢਾਪੇ ਵਿੱਚ ਮੈਨੂੰ ਲੋੜ ਨਾ ਦੇਵੇ, ਜਿਹੜਾ ਮੇਰਾ ਕਿਰਿਆ ਕਰਮ ਵੀ ਕਰੇ, ਮੇਰੇ ਨਾਂ ਦਾ ਪੁੰਨ ਦਾਨ ਵੀ ਕਰਾਵੇ। ਧਨ ਲਖਮੀ ਸੁਤ ਦੇ, ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ, ਭੈ ਭਾਏ ਭਗਤ ਨਿਹਾਲ, ਨਾਨਕ ਸਦਾ ਸਦਾ ਕੁਰਬਾਨ। ਮੁਕਤ ਵੀ ਦਿੰਦਾ ਹੈ, ਜੁਗਤੀ ਵੀ ਦਿੰਦਾ ਹੈ, ਭੁਗਤ ਵੀ ਦਿੰਦਾ ਹੈ। ਭੁਗਤ ਕੀ ਹੁੰਦਾ ਹੈ? ਸਭ ਕੁਝ ਖਾਣ ਪੀਣ ਵਾਲਾ, ਸੰਸਾਰ ਦੇ ਉੱਤੇ ਭੋਗਣ ਵਾਲਾ। ਪਿਆਰਿਓ, ਪਰਮਾਤਮਾ ਨੂੰ ਸਮਝੋ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ।
ਪਰਮਾਤਮਾ ਪਿਆਰਿਆਂ ਦੇ, ਭਗਤਾਂ ਦੇ ਕਾਰਜ ਸਵਾਰਦਾ ਹੈ, ਕਾਰਜ। ਜਿਹਦੀ ਪਰਮਾਤਮਾ ਦੇ ਨਾਲ ਪਿਆਰ ਹੀ ਨਹੀਂ, ਉਹ ਮੰਗ ਹੀ ਨਹੀਂ ਸਕਦਾ। ਅਗਲਾ ਕਹਿੰਦਾ, ਜਿਵੇਂ ਆਪਾਂ ਕਹਿੰਦੇ ਆ ਵੀ ਆਹ ਬੰਦੇ ਤੋਂ ਲੈ ਲਓ 2000 ਰੁਪਈਆ, ਉਹ ਕਹਿੰਦਾ ਬਈ ਮੈਂ ਨਹੀਂ ਜਾਣਦਾ ਇਹਨੂੰ। ਜਿਹੜਾ ਗੁਰੂ ਦਾ ਪਿਆਰ ਹੈ, ਪਰਮਾਤਮਾ ਨੂੰ ਪਿਆਰ ਕਰਦਾ ਪਰਮਾਤਮਾ ਨੂੰ, ਜੋ ਅੰਮ੍ਰਿਤ ਵੇਲੇ ਉਹਨੂੰ ਜਾਣਦਾ, ਉਹਦਾ ਸਾਕਸ਼, ਉਹਦਾ ਰੂਪ ਸੱਚੇ ਪਾਤਸ਼ਾਹ ਦਾ ਸਰੂਪ ਅੰਦਰ ਵਸਾਉਂਦਾ ਹੈ, ਉਹਦੀ ਤਾਂ ਮੁਲਾਹਜ਼ਾ ਹੁੰਦਾ ਹੈ। ਉਹਨੂੰ ਮਿੱਤਰ ਵੀ ਕਿਹਾ ਜਾਂਦਾ ਹੈ, ਮਾਤਾ ਪਿਤਾ ਵੀ ਕਿਹਾ ਜਾਂਦਾ ਹੈ, ਦੀਨ ਦਿਆਲ ਵੀ ਕਿਹਾ ਜਾਂਦਾ ਪਰਮਾਤਮਾ ਨੂੰ। ਉਹ ਤੋਂ ਧਨ ਦੌਲਤ ਵੀ ਮੰਗੋ, ਪਰ ਧਨ ਵਿੱਚ ਫਰਕ ਹੁੰਦਾ ਹੈ। ਇੱਕ ਹੁੰਦਾ ਸੰਸਾਰ ਦਾ ਧਨ, ਇੱਕ ਹੁੰਦਾ ਪਰਲੋਕ ਦਾ ਧਨ। ਉਹਦੇ ਬਾਰੇ ਮਹਾਰਾਜ ਕਹਿੰਦੇ ਨੇ, ਉਹਦੇ ਬਾਰੇ ਵੀ ਕਹਿੰਦੇ ਨੇ, ਕੀ ਕਹਿੰਦੇ ਨੇ? ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਇਹ ਹਰੀ ਦਾ ਧਨ ਹੈ। ਦੂਜੇ ਪਾਸੇ ਮਾਨ ਮੰਗੋ, ਤਾਨ ਮੰਗੋ, ਸੋ ਧਨ ਲਖਮੀ ਦੇ, ਇੱਧਰ ਸੰਸਾਰੀ ਧਨ ਹੈ। ਪਰ ਆਪਾਂ ਹੁਣ ਸੰਸਾਰ ਦੇ ਉੱਤੇ ਲਾਟਰੀਆਂ ਲਾਉਂਦੇ ਆ, ਲਾਉਂਦੇ ਨੇ ਲੋਕ, ਜਿਹੜੇ ਲਾਉਂਦੇ ਨੇ, ਜਿਹਨਾਂ ਨੂੰ ਲੋੜ ਹੈ ਉਹ ਲਾਉਂਦੇ ਨੇ। ਲਾਟਰੀ ਦਾ ਮਤਲਬ ਵੀ ਕੀ ਹੁੰਦਾ? ਕਿ ਐਸੇ ਕੰਮ ਕੋਈ ਜਿਹਦੇ ਨਾਲ ਅਚਨਚੇਤ ਹੀ ਇੱਕੋ ਦਮ ਸਾਨੂੰ ਕੁਝ ਪ੍ਰਾਪਤ, ਧਨ ਦੌਲਤ ਪ੍ਰਾਪਤ ਹੋ ਜਾਵੇ। ਪਰ ਪਰਮਾਤਮਾ ਦੇ ਨਾਮ ਵਿੱਚ ਸਭ ਕੁਝ ਹੈ। ਇਹ ਸ੍ਰਿਸ਼ਟੀ ਸ਼ਬਦ ਤੋਂ ਬਣੀ ਹੈ, ਸ਼ਬਦ ਤੋਂ। ਫਿਰ ਜਾ ਤੂੰ ਮੇਰਾ ਬਲ ਹੈ ਤਾਂ ਕਿਆ ਮੋਰ ਸੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨਾ ਆਵੇ ਖਾਇ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਮਹਾਰਾਜ ਤੂੰ ਮੈਨੂੰ ਬਖਸ਼ਿਆ ਲਖਮੀ, ਇੰਨੀ ਲਕਸ਼ਮੀ ਦਿੱਤੀ, ਇੰਨਾ ਧਨ ਦੌਲਤ ਦਿੱਤਾ ਮਹਾਰਾਜ, ਖਾਏ ਖਰਚ ਰਹੰਦਾ, ਤੋਟ ਆਉਂਦੀ ਓ ਨਹੀਂ। ਫਿਰ ਗੁਰੂ ਸਾਹਿਬ ਕਹਿੰਦੇ ਨੇ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ ਸ਼ਬਦ ਅਖੁੱਟ। ਬਾਬਾ ਨਾਨਕਾ ਖਾਹੀ ਖਰਚ ਧਨ ਮਾਲ। ਇਹ ਸਾਰੀਆਂ ਸੰਸਾਰੀ ਚੀਜ਼ਾਂ ਨਾਲ ਤੇ ਪਰਲੋਕ ਦੀਆਂ ਚੀਜ਼ਾਂ ਆਪਸ ਵਿੱਚ ਮਿਕਸ ਨੇ ਇਹ। ਜੇ ਬੰਦਾ ਇੱਥੇ ਨਹੀਂ ਰੱਜੂਗਾ, ਪਰਲੋਕ ਦੇ ਮਹਾਰਾਜ ਪਾਤਸ਼ਾਹ ਨਾ ਪਰਲੋਕ ਦੇ ਜ਼ਿਆਦੇ ਲਾਰੇ ਨਹੀਂ ਲਾਉਂਦੇ ਹੈਗੇ। ਮਹਾਰਾਜ ਕਹਿੰਦੇ, ਇੱਥੇ ਵੀ ਅਮੀਰ ਕਰੂੰਗਾ ਤੁਹਾਨੂੰ ਮੈਂ, ਉੱਥੇ ਵੀ ਅਮੀਰ ਕਰੂੰਗਾ। ਜੇ ਇੱਥੇ ਬੰਦੇ ਨੂੰ ਰਜਾਇਆ ਨਾ, ਉਹਦੀ ਭੁੱਖ ਨਹੀਂ ਜਾਂਦੀ ਹੈਗੀ। ਦਰਗਾਹ ਵਾਲੇ ਪਾਸੇ ਮੁਕਤੀ ਨਹੀਂ ਹੋ ਸਕਦਾ ਉਹ। ਜਾਂ ਤਾਂ ਵੈਸੇ ਹੀ ਤਿਆਗ ਹੋ ਜਾਵੇ ਬੰਦੇ ਦਾ, ਕੋਈ ਗੱਲ ਨਹੀਂ ਹੁੰਦੀ, ਉਹ ਗੁਰੂ ਕੋਈ ਪਿਛਲੇ ਜਨਮਾਂ ਦੀ ਖੇਡ ਹੁੰਦੀ ਹੈ ਵੀ ਲਾਲਚੀ ਨਹੀਂ ਭਾਈ ਉਹਨੂੰ।
ਦੇਖੋ, ਇਸ ਤਰ੍ਹਾਂ ਦੀ ਗੱਲਾਂ ਕਰਦੇ ਨਾ ਜੀ, ਗੁਰਬਾਣੀ ਤਾਂ ਐਂ ਕਹਿੰਦੀ ਨਹੀਂ, ਗੁਰਬਾਣੀ ਲੋਭ ਕੁਛ ਹੋਰ ਚੀਜ਼ ਹੁੰਦੀ ਹੈ, ਜ਼ਰੂਰਤ ਹੋਰ ਚੀਜ਼ ਹੁੰਦੀ ਹੈ। ਦੇਖੋ, ਇੱਕ ਤਾਂ ਹੁੰਦਾ ਨਾ ਪ੍ਰਸ਼ਾਦਾ ਪਾਣੀ ਛਕਣਾ, ਇਹ ਜ਼ਰੂਰਤ ਹੈ ਢਿੱਡ ਦੀ, ਪਰ ਕਦੇ ਉਧਰ ਮੂੰਹ ਮਾਰ ਲਿਆ ਬੱਕਰੀ ਵਾਂਗੂ, ਕਦੇ ਉਧਰ ਮੂੰਹ ਮਾਰ ਲਿਆ, ਕਦੇ ਉਧਰ ਮੂੰਹ ਮਾਰ ਲਿਆ, ਕਦੇ ਆਹ ਵੀ ਖਾ ਲਿਆ, ਆਹ ਵੀ ਖਾ ਲਿਆ। ਕਈ ਮੂੰਗਫਲੀਆਂ ਦੀ ਰੇਹੜੀ ਤੇ ਜਾ ਕੇ ਖੜ੍ਹ ਜਾਂਦੇ ਨੇ, ਹਾਂ ਬਈ ਮੂੰਗਫਲੀਆਂ ਕੀ ਰੇਟ ਨੇ, ਇੰਨੇ ਪੈਸੇ ਨੇ, ਨਾਲ ਚੱਕ ਚੱਕ ਕੇ ਖਾਈ ਜਾਣਗੇ। ਜਿਹੜਾ ਗੁਰਮੁਖ ਹੋਊਗਾ ਪਰਾਇਆ ਹੱਕ ਨਹੀਂ ਖਾਂਦਾ, ਜਿੰਨੇ ਉਹਦੇ ਤੋਲ ਵਿੱਚ ਆਉਂਦੇ ਨੇ ਉਹੀ ਖਾਊਗਾ। ਇੰਨੇ ਇੰਨੇ ਸੂਖਮ ਹੁੰਦੇ ਨੇ ਗੁਰਸਿੱਖ, ਗੁਰਮੁਖ ਪਿਆਰੇ। ਸੋ ਕਹਿਣ ਦਾ ਭਾਵ ਇੱਕ ਜ਼ਰੂਰਤ ਹੁੰਦੀ ਹੈ, ਇੱਕ ਲਾਲਚ ਹੁੰਦਾ, ਇੱਕ ਜੀਭ ਦਾ ਲਾਲਚ ਹੁੰਦਾ, ਇੱਕ ਢਿੱਡ ਦੀ ਜ਼ਰੂਰਤ ਹੁੰਦੀ ਹੈ, ਜੀਭ ਦਾ ਲਾਲਚ ਹੁੰਦਾ। ਇਸ ਕਰਕੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਕੁਛ ਮੰਗੋ। ਇਹ ਸ਼ਬਦ ਦਾ ਆਰਾਧਨਾ ਕਰ ਲਓ ਤੁਸੀਂ। ਕਾਨੜਾ ਮਹੱਲਾ ਪੰਜਵਾਂ। ਜਨ ਕੈ ਪ੍ਰਭ ਸੰਗ ਅਸਨੇਹੋ, ਜਨ ਕੋ ਪ੍ਰਭ ਸੰਗ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇਹੋ, ਸਭ ਕੁਛ ਹੈ ਤੇਰੇ ਘਰੇ। ਰਹਾਓ। ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ, ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ, ਭਏ ਪਾਏ ਭਗਤ ਨਿਹਾਲ, ਨਾਨਕ ਸਦਾ ਸਦਾ ਕੁਰਬਾਨ। ਇਹ ਅਸਲੀ ਲਾਟਰੀ ਹੈ ਜਿਹੜਾ ਸ਼ਬਦ ਕਰੂਗਾ ਸੱਚੇ ਪਾਤਸ਼ਾਹ ਮਹਾਰਾਜ ਦਾ। ਕੋਈ ਬਹੁਤ ਵੱਡਾ ਕੀਰਤਨੀਆ ਉਹ ਕਹੀ ਜਾਂਦਾ ਸੀ, ਕਹਿੰਦੇ ਇੱਕ ਬਾਬੇ ਨੇ ਸ਼ਬਦ ਵੀਡੀਓ ਪਾਈ, ਕਹਿੰਦਾ ਉਹ ਕਹਿੰਦਾ ਵੀ ਜਾਣੀ ਕਿ ਕਹਿੰਦੇ ਸ਼ਬਦ ਜਪੋ ਬਈ ਕਰਜ਼ਾ ਉਤਰ ਜੂਗਾ। ਉਹ ਕੀਰਤਨੀਆ ਪਤਾ ਕੀ ਕਹਿੰਦਾ? ਕਹਿੰਦਾ ਇਹੋ ਜਿਹਾ ਪਖੰਡ ਚੱਲ ਰਿਹਾ। ਉਹਨੂੰ ਕੋਈ ਪੁੱਛਣ ਵਾਲਾ ਹੋਵੇ, ਗੁਰਬਾਣੀ ਕੀਰਤਨ ਵਾਲੇ ਨੂੰ ਜੇ ਸ਼ਬਦ ਗਾਉਂਦਾ, ਸ਼ਬਦ ਨੂੰ ਉਹ ਸ਼ਬਦ ਹੀ ਦਿੰਦਾ, ਜੇ ਤੂੰ ਸ਼ਬਦ ਗਾਇਆ ਤਾਂ ਤੈਨੂੰ ਪੈਸੇ ਮਿਲੇ ਨੇ, ਤੂੰ ਇੰਨੀ ਸੰਗਤ ਦੇ ਵਿੱਚ ਦੂਜਾ ਗਾਣਾ ਗਾ ਕੇ ਦਿਖਾ, ਗੁਰੂ ਦੀ ਸੰਗਤ ਦੇ ਵਿੱਚ ਕਹਿੰਦਾ ਮੈਂ। ਨਾਲੇ ਸ਼ਬਦ ਦਾ ਖੱਟਿਆ ਖਾਂਦੇ ਨੇ ਕੀਰਤਨੀਏ ਵਿੱਚ, ਸਾਰੇ ਨਹੀਂ ਕਹਿੰਦਾ ਮੈਂ। ਉਹ ਜਿਹੜਾ ਹੁਣ ਆਪਦੀ ਜਾਨ 'ਚ ਕਾਮਯਾਬ ਹੋ ਗਿਆ ਨਾ, ਹੁਣ ਬੁੜਾ ਹੋ ਗਿਆ, ਪ੍ਰੋਗਰਾਮ ਉਹਨੂੰ ਮਿਲਦੇ ਨਹੀਂ। ਹੁਣ ਜਿਹੜਾ ਸ਼ਬਦ ਦੀ ਗੱਲ ਕਰਦਾ ਉਹਦੀ ਨਿੰਦਿਆ ਕਰਦਾ ਉਹ, ਚੱਲ ਮੈਂ ਨਾਂ ਨਹੀਂ ਲੈਂਦਾ ਹੈਗਾ। ਸੋ ਸ਼ਬਦ ਗਾ ਕੇ ਵੀ ਪੈਸਾ ਦਿੰਦਾ, ਸ਼ਬਦ ਦਾ ਜੇ ਜਾਪ ਕਰੀਏ ਤਾਂ ਵੀ ਪੈਸਾ ਟਕਾ ਧਨ ਦੌਲਤ ਦਿੰਦਾ। ਇੱਕ ਤਾਂ ਕਮਾਈ ਕਰਨੀ ਸ਼ਬਦ ਦੀ ਗੁਪਤ ਬੈਠ ਕੇ ਸਾਧਨਾ ਕਰਨੀ, 1-1 ਵਜੇ ਉੱਠ ਕੇ, 2-2 ਵਜੇ ਉੱਠ ਕੇ, ਜਿਹੜੇ ਭਗਤ ਪਿਆਰੇ ਜਪ ਕਰਦੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ। ਸ਼ਬਦ ਕਰਜ਼ਾ ਵੀ ਤਾਰਦਾ, ਸ਼ਬਦ ਕੀਰਤਨ, ਸ਼ਬਦ ਕਿਸਮਤ ਬਦਲਾਉਂਦਾ, ਸ਼ਬਦ ਕੋਈ ਬੰਦੇ ਨੂੰ ਨਾ ਕੋਈ ਰਾਹ ਤਿਆਰ ਕਰਦਾ ਵੀ ਇੱਧਰ ਨੂੰ ਤੁਰ ਲੈ, ਆਪੇ ਲੈ ਕੇ ਜਾਂਦਾ ਸ਼ਬਦ ਦੀ ਕਰਾਮਾਤ। ਉਹਦਾ ਕਰਜ਼ਾ ਉਤਰੂਗਾ ਜਦੋਂ ਸ਼ਬਦ ਦੀ ਖੇਡ ਵਰਤੀ। ਸ਼ਬਦ ਪ੍ਰਮਾਤਮਾ ਦਾ ਰੂਪ ਹੈ। ਟਿੱਚਰ ਮੂਲ ਨਾ ਥੁੜੀ ਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਇਹ ਪਰਲੋਕ ਦਾ ਵੀ ਧਨ ਦੌਲਤ ਦਿੰਦਾ ਹੈ ਤੇ ਲੋਕ ਦਾ ਵੀ। ਸਾਡਾ ਗੁਰੂ ਇੱਥੇ ਬੈਠ ਕੇ ਦਰਗਾਹ ਦੀ ਗੱਲ ਕਰਦਾ ਹੈ।
ਤੇ ਦਰਗਾਹ ਵਿੱਚੋਂ ਇੱਥੇ ਆਇਆ। ਇਸ ਕਰਕੇ ਇਹ ਗੁਰੂ ਦੀ ਲਾਟਰੀ ਹੈ, ਇਹ ਅਸਲੀ ਗੁਰੂ ਦੀ ਲਾਟਰੀ ਹੈ। ਤਾਂ ਸ਼ਬਦ ਦੀ ਆਰਾਧਨਾ ਕਰੋ, ਤੁਹਾਡਾ ਸੱਚੇ ਪਾਤਸ਼ਾਹ ਇੰਨਾ ਧਨ ਦੌਲਤ ਨਾਲ ਘਰ ਘਰ ਭਰ ਦੇਵੇਗਾ, ਤੁਸੀਂ ਕਹੋਗੇ ਲਾਟਰੀ ਨਿਕਲੇ ਬਈ, ਐਸਾ ਕੰਮ ਬਣ ਗਿਆ ਸਾਡਾ ਤਾਂ। ਇਹ ਗੁਰੂ ਦੀ ਲਾਟਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।